ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਭਰਪੂਰ ਇੰਜੋਏ ਤੇ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕਰਦੇ ਹੋਵੋਗੇ।
ਤੇ ਆਪਾਂ ਦੇਖਣ ਜਾ ਰਹੇ ਹਾਂ ਜੀ ਲਾਈਵ ਪਰਫਾਰਮੈਂਸ ਆਪਣੇ ਸਿੱਧੂ ਭਾਜੀ ਦੀ। ਤੇ ਪਹਿਲੇ ਆਪਾਂ ਦੇਖ ਲੈਂਦੇ ਹਾਂ ਜੀ ਇਹ ਵੀਡੀਓ, ਬਾਕੀ ਗੱਲਬਾਤ ਜਿਹੜੀ ਹੈ ਉਹ ਆਪਾਂ ਵੀਡੀਓ ਦੇ ਐਂਡ ਵਿੱਚ ਕਰਦੇ ਹਾਂ ਜੀ। Let's get started.
ਜੱਟ ਦਾ ਮੁਕਾਬਲਾ ਜੀ, ਜ਼ੋਰਦਾਰ ਤਾੜੀਆਂ, one and only Sidhu Moosewala.
Sidhu Moosewala.
ਫਤਿਹ ਪ੍ਰਵਾਨ ਕਰੋ ਜੀ ਸਾਰਿਆਂ ਤੋਂ ਪਹਿਲਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ
ਫਤਿਹ।
ਸੱਚੇ ਪਾਤਸ਼ਾਹ, ਪਰਮਾਤਮਾ ਕਰੇ ਆ ਪ੍ਰੋਗਰਾਮ ਸਾਰਿਆਂ ਨਾਲ ਖੁਸ਼ੀ ਨਾਲ ਤੇ ਸੇਫਟੀ ਨਾਲ ਸਿਰੇ ਲੱਗੇ। ਸਾਰੇ ਜਣੇ ਟਿਕ ਕੇ ਬਹਿ ਜਾਓ ਬਾਈ, ਆਰਾਮ ਨਾਲ ਸਵਾਦ ਲਓ ਅੱਜ, ਠੀਕ ਹੈ ਨਾ ਜੀ? ਭੱਜ ਦੌੜ ਕਰਨ ਦੀ ਲੋੜ ਨਹੀਂ, ਜਿੰਨਾ ਚਿਰ ਕਹੋਗੇ ਇੱਥੇ ਹੀ ਆ, ਠੀਕ ਹੈ ਬਾਈ?
ਬਾਈ ਤੂੰ 6 ਫੁੱਟ 2 ਤੇ ਮੈਂ
ਆਹਾ।
ਨਾਲ ਤੇਰੇ ਜੁੜ ਗਈਆਂ
ਦਿਲ ਦੀਆਂ ਤਾਰਾਂ ਵੇ।
ਉਂਝ ਉਹ ਕਿਸੇ ਨੂੰ ਵੀ ਹੈਲੋ ਨਹੀਂ ਉਹ ਕਹਿੰਦੇ, ਪਰ ਭਾਬੀ ਵਾਲੀ ਛੇੜ ਪਾਈ ਮੈਨੂੰ ਤੇਰੇ ਯਾਰ।
ਯਾਰਾਂ ਨੇ।
ਮੈਨੂੰ ਸਾਡੇ ਐ ਸੰਜੋਗ ਇਕੱਠੇ ਹੋਣੇ ਲੱਗਦੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ ਨਾਲੇ ਖੜ ਕੇ ਤਾਂ ਦੇਖੀ ਕਿੰਨੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ।
ਕੱਲ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ। ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ ਲਾਈ ਵੇ, ਜੇ ਮੰਨ ਜਾਣ ਸਾਰੇ ਤਾਂ ਮੈਂ ਆਵਾਂ ਚਾਈ ਚਾਈ। ਇੱਕ ਦੂਜੇ ਲਈ ਉਹ ਬਣੇ ਆਪਾਂ ਦੋਨੇ ਲੱਗਦੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ
ਸੋਹਣੇ ਲੱਗਦੇ।
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ।
ਆਈਓ। ਹਾਂ ਹਾਂ। ਬਾਈ ਤੂੰ 6 ਫੁੱਟ 2 ਤੇ ਮੈਂ 5 ਫੁੱਟ 11 ਵੇ, ਨਾਲ ਤੇਰੇ ਜੁੜ ਗਈਆਂ ਦਿਲ ਦੀਆਂ ਤਾਰਾਂ ਵੇ। ਉਂਝ ਉਹ ਕਿਸੇ ਨੂੰ ਵੀ ਹੈਲੋ ਨਹੀਂ ਉਹ ਕਹਿੰਦੇ, ਪਰ ਭਾਬੀ ਵਾਲੀ ਛੇੜ ਪਾਈ ਮੈਨੂੰ ਤੇਰੇ ਯਾਰਾਂ। ਮੈਨੂੰ ਸਾਡੇ ਐ ਸੰਜੋਗ ਇਕੱਠੇ ਹੋਣੇ ਲੱਗਦੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਸੋਹਣੇ ਲੱਗਦੇ।
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲੇ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਕੱਲ੍ਹ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ। ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ ਲਾਈ ਵੇ, ਜੇ ਮੰਨ ਜਾਣ ਸਾਰੇ ਤਾਂ ਮੈਂ ਆਵਾਂ ਚਾਈ ਚਾਈ। ਇੱਕ ਦੂਜੇ ਲਈ ਉਹ ਬਣੇ ਆਪਾਂ ਦੋਨੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ, ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ। ਫਲਾਈਟਾਂ ਵਾਲੀ ਲਾਈਫ ਤੇਰੀ ਕਰ ਦੂੰਗੀ ਚੇਂਜ ਵੇ, ਮੇਰੇ ਨਾਲ ਤੂੰ ਨੀ ਤੇਰੀ ਸੋਹਣੀ ਲੱਗੂ ਰੇਂਜ ਵੇ। ਛੇਤੀ ਛੇਤੀ ਕਰ ਲੈ ਚਾਹੁੰਦਾ ਕੋਈ ਅਰੇਂਜ ਵੇ, ਚੜ੍ਹਦੇ ਸਿਆਲ ਦੋਨੇ ਹੋ ਜਾਈਏ ਅੰਗੇਜ।
ਹੂੰ।
ਤੈਨੂੰ ਮੇਰੇ ਖਾਬ ਕਾਹਤੋਂ ਰੋਣੇ ਧੋਣੇ ਲੱਗਦੇ, ਨਾਲ ਖੜ ਕੇ ਤਾਂ ਦੇਖੀ ਕਿੰਨੇ, ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਕਿੱਡੇ ਸੋਹਣੇ ਲੱਗਦੇ।
ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲ ਖੜ ਕੇ ਤਾਂ ਦੇਖੀ ਕਿੰਨੇ, ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ, ਨਾਲ ਖੜ ਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ।
ਵਧੀਆ ਜੀ, ਕੋਈ ਗੱਲ ਕੋਈ ਜਵਾਬ ਨਹੀਂ ਹੈ।
ਕਿਆ ਬਾਤ, ਕਿਆ ਬਾਤ,
ਹੈਂ, ਆਪਾਂ ਦੋਵੇਂ ਜਾਣੇ ਕਿੱਡੇ ਸੋਹਣੇ ਲੱਗਦੇ, ਨਾਲ ਖੜ ਕੇ ਤਾਂ ਵੇਖੀਂ ਕਿੱਡੇ ਸੋਹਣੇ
ਕਿੱਡੇ ਸੋਹਣੇ ਲੱਗਦੇ।
ਕਿੱਡੇ ਸੋਹਣੇ ਲੱਗਦੇ।
ਲੱਗਦੇ। ਵਧੀਆ, ਮੈਂ ਕਹਿੰਦੀ ਹਾਂ ਇਹ ਨਹੀਂ, ਹਰ ਤਕਰੀਬਨ ਤੁਸੀਂ ਜਿਹੜਾ ਵੀ ਗੀਤ ਸਿੱਧੂ ਵੀਰ ਜੀ ਦਾ ਕੱਢ ਲਓ ਨਾ, ਮੈਂ ਕਹਿੰਦੀ ਹਾਂ ਇਹਨਾਂ ਦੇ ਮੂੰਹ 'ਚੋਂ ਬੋਲ ਐਸੇ ਲੱਗਦੇ ਨੇ ਕਿ ਮਜ਼ਾ ਆ ਜਾਂਦਾ। ਤੇ ਹੁਣ ਆਹ ਇੱਕ ਵਾਰੀ ਸੁਣ ਲਿਆ ਨਾ, ਦਿਲ ਕਰਨ ਡਿਆ ਸੀ ਹਜੇ ਖਤਮ, ਪਤਾ ਵੀ ਨਹੀਂ ਚੱਲਿਆ ਗਾਣਾ ਐਡੀ ਜਲਦੀ ਖਤਮ ਹੋ ਗਿਆ। ਦਿਲ ਕਰਨ ਡਿਆ ਸੀ ਦੁਬਾਰਾ ਫਿਰ।
ਇਹ ਦੇਖੋ ਨਾ, 8 ਮਿੰਟ ਦਾ ਆਪਾਂ ਸ਼ੋਅ ਦੇਖਿਆ ਵਾਲਾ, ਲਾਈਵ ਪਰਫਾਰਮੈਂਸ ਦੇਖੀ ਹੈ ਤੇ ਟਾਈਮ ਦੀ ਸਮਝ ਨਹੀਂ ਆਉਂਦੀ।
ਹਾਂਜੀ, ਸਮਝ ਨਹੀਂ ਆਈ
ਬਿਲਕੁਲ।
ਭਾਜੀ ਨੂੰ ਸੁਣੋ ਤੇ ਸਮਝ ਨਹੀਂ ਆਉਂਦੀ।
ਕਿੱਡੀ ਜਲਦੀ।
ਅੱਛਾ, ਮੈਂ ਨਾ ਉਹਨਾਂ ਦੀ ਐਂਟਰੀ ਦੇਖੀ ਕਿ ਸਟੇਜ ਤੇ ਐਂਟਰ ਹੋਏ ਨੇ, ਸਿੰਪਲ ਬਲੈਕ ਸੂਟ ਪਹਿਨੇ ਹੋਏ ਉਹਨਾਂ ਨੇ, ਠੀਕ ਹੈ।
ਹਾਂਜੀ ਜੀ, ਬਿਲਕੁਲ। ਹੂੰ ਹੂੰ। ਹਾਂਜੀ, ਸ਼ਾਲ ਲਈ ਹੈ।
ਪਹਿਲੇ ਉਹਨਾਂ ਨੇ ਚਾਦਰ ਨੂੰ ਲਪੇਟੀ ਹੋਈ ਹੈ ਤੇ ਜਦੋਂ ਪਰਫਾਰਮ ਕਰਨ ਲੱਗੇ ਨੇ, ਉਹਨਾਂ ਨੇ ਅੱਛੇ ਤਰੀਕੇ ਨਾਲ ਚਾਦਰ ਨੂੰ ਇਸ ਤਰ੍ਹਾਂ ਕਰਕੇ ਕਵਰ ਕੀਤਾ ਤੇ ਉਹਨਾਂ ਨੇ ਮਾਈਕ 'ਚ ਪਾ ਲਿਆ।
ਹਾਂਜੀ, ਮਾਈਕਾ ਚ ਪਕੜ ਲਿਆ।
ਤੇ ਕੋਈ ਨਹੀਂ, ਹਾਲਾਂਕਿ ਇੱਥੇ ਚੜ੍ਹਦੀ ਕਲਾ ਸੀ ਭਾਜੀ ਦੀ, ਫੁੱਲ ਚੜ੍ਹਦੀ ਕਲਾ ਸੀ ਤੇ ਕੋਈ ਐਸੀ ਵੈਸੀ ਨਹੀਂ ਵਿੱਚ, ਤਬੀਅਤ ਦੇ ਵਿੱਚ ਨਹੀਂ, ਬਿਲਕੁਲ ਐ ਸਿੰਪਲ ਤੇ ਸਾਦਾ।
ਹੂੰ। ਬਿਲਕੁਲ ਜੀ, ਬਿਲਕੁਲ ਇਦਾਂ ਹੀ ਹੈ।
ਤੇ ਵੀਰ ਨੇ ਵਧੀਆ ਗੱਲ ਕੀਤੀ ਸਟਾਰਟ ਕਰਨ ਤੋਂ ਪਹਿਲੇ, ਉਹਨੇ ਕਿਹਾ ਜਿੰਨੀ ਦੇਰ ਕਹੋਗੇ ਮੈਂ ਇੱਥੇ ਹੀ ਆ, ਲੇਕਿਨ ਰੋਲਾ ਸ਼ੋਲਾ ਨਹੀਂ ਪਾਣਾ, ਆਰਾਮ ਨਾਲ ਆਪਾਂ
ਹਾਂਜੀ।
ਹੁਣ ਟਿਕ ਕੇ ਬਹਿ ਜਾਓ, ਟਿਕ ਕੇ ਬਹਿ ਜਾਓ, ਮੈਂ ਆ ਗਿਆ ਵਾਂ।
ਟਿਕ ਕੇ ਬਹਿ ਮੈਂ ਆ ਗਿਆ ਵਾਂ, ਜਿਹਦਾ ਤੁਹਾਨੂੰ ਇੰਤਜ਼ਾਰ ਸੀ।
ਹਾਂਜੀ, ਹੁਣ ਜਿੰਨੀ ਦੇਰ ਆਖੋਗੇ, ਜਿਹੜਾ ਗਾਣਾ ਆਖੋਗੇ, ਤੁਹਾਨੂੰ ਸੁਣਾ ਕੇ ਹੀ ਜਾਵਾਂਗਾ ਜੀ।
ਬਿਲਕੁਲ।
ਬਿਲਕੁਲ, ਤੇ ਵਧੀਆ ਲੱਗਾ ਇਹਨਾਂ ਦਾ ਮਤਲਬ।
ਅੱਛਾ, ਇਹ ਜਿਹੜੇ ਹੁੰਦੇ ਨੇ ਨਾ ਸਿੰਗਰ, ਠੀਕ ਹੈ, ਇਹ ਕਈ ਸਿੰਗਰਾਂ ਦੀ ਬੜੀ ਖਾਸੀਅਤ ਹੈ ਕਿ ਕਿਤੇ ਪਰਫਾਰਮ ਕਰਨ ਜਾਂਦੇ ਨੇ ਨਾ, ਇਹਨਾਂ ਦਾ ਟਾਈਮ ਲਿਮਿਟ ਇੱਕ ਡਿਸਾਈਡ ਹੁੰਦਾ ਕਿ ਇੰਨੇ ਟਾਈਮ ਲਈ ਤੁਸੀਂ ਸਾਡੇ ਕੋਲ ਪਰਫਾਰਮ ਕਰਨਾ ਹੈ।
ਹੂੰ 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 ਹੂੰ
ਲੇਕਿਨ ਇਹ ਆਪਣੇ ਸਿੰਗਿੰਗ ਦੇ ਵਿੱਚ ਇੰਨੇ ਜਨੂਨੀ ਹੋ ਜਾਂਦੇ ਨੇ ਕਿ ਟਾਈਮ ਦੀ ਸਮਝ ਹੀ ਨਹੀਂ ਆਉਂਦੀ।
ਨਹੀਂ ਆਉਂਦੀ ਸਮਝ।
ਬਿਲਕੁਲ ਜੀ,
ਠੀਕ ਹੈ, ਤੇ ਟਾਈਮ ਤੋਂ ਵੱਧ ਹੀ ਟਾਈਮ ਦੇ ਕੇ ਜਾਂਦੇ ਨੇ, ਸਮਾਂ ਜ਼ਿਆਦਾ ਹੀ ਦੇ ਕੇ ਜਾਂਦੇ ਨੇ, ਜਿਹੜੇ ਗੀਤ ਨੂੰ ਇੰਜੋਏ ਕਰਕੇ ਗਾਉਂਦੇ ਨੇ।
ਹਾਂਜੀ। ਬਿਲਕੁਲ। ਅੱਛਾ, ਸੁਣ ਲਓ ਨਾ ਗੀਤ ਤੇ ਯਕੀਨ ਕਰੋ ਐਵੇਂ ਜਿਵੇਂ ਇੱਕ ਵਾਰੀ ਤੇ ਸਕੂਨ ਆ ਜਾਂਦਾ, ਲੇਕਿਨ ਲੱਗਦਾ ਨਹੀਂ ਹੈ ਕਿ ਇਹ ਵੀਰ ਜੀ ਜਿਹੜੇ ਨੇ ਹੁਣ ਦੁਬਾਰਾ, ਮਤਲਬ ਹਜੇ ਤੱਕ ਇਹਨਾਂ ਦੇ ਗੀਤ ਆਣ ਡਏ ਨੇ।
ਉਹ AI ਦੇ ਥਰੂ ਉਹਨਾਂ ਦੇ ਗੀਤ ਬਣੀ ਜਾ ਰਹੇ ਨੇ।
AI ਮਤਲਬ ਕਿ ਉਹਨਾਂ ਦੇ ਗਾਣੇ ਲਿਖੇ ਹੋਏ ਨੇ ਤੇ ਉਹ AI ਦੇ ਥਰੂ ਆ ਰਹੇ ਨੇ।
ਤੇ ਅੱਜ ਵੀ ਭਾਈ ਦੀ ਚੜ੍ਹਦੀ ਕਲਾ ਹੈ ਭਰਾ ਸਾਡੇ ਦੀ।
ਹਾਂਜੀ ਜੀ ਬਿਲਕੁਲ, ਤੇ ਰੱਬ ਇਹਨਾਂ ਦੇ ਜਿਹੜੇ ਪਿਛਲੇ ਨੇ ਮਾਪਿਓ, ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰੱਖੇ। ਬਾਕੀ ਜੀ ਆਪਣੇ ਵੀਵਰਸ ਨੂੰ ਪੁੱਛ ਲੈਂਦੇ ਆ ਜੀ ਉਹਨਾਂ ਨੂੰ ਇਹ ਕਿਦਾਂ ਦਾ ਲੱਗਾ ਗੀਤ।
ਮੇਰਾ ਤਾਂ ਮੋਸਟ ਫੇਵਰਟ, ਮਤਲਬ ਕਿ ਫੇਵਰਟ ਗਾਣਾ।
ਬਿਲਕੁਲ ਜੀ, ਗਾਣਾ ਵੀ ਹੈ ਤੇ ਸਿੰਗਰ ਵੀ ਹੈ ਜੀ ਆਪਣਾ ਫੇਵਰੇਟ।
ਸਿੰਗਰ ਵੀ।
ਤੇ ਬਾਕੀ ਜੀ ਲਾਜ਼ਮੀ ਦੱਸਣਾ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।